ਵੀਰ ਜੀ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਅਸੀਂ ਗੱਲ ਕਰਾਂਗੇ ਸ਼ਨਗਨ ਵੀਜ਼ੇ ਦੀ। ਦੋਸਤੋ, ਜੋ ਸ਼ਨਗਨ ਵੀਜ਼ਾ ਇਹ ਪੈਂਤੀ ਕੰਟਰੀਆਂ ਦਾ ਹੁੰਦਾ ਹੈ ਜਿਹੜੀਆਂ ਯੂਰਪ ਵਿੱਚ ਹਨ। ਯੂਰਪ ਦੀਆਂ ਕੰਟਰੀਆਂ ਵਿੱਚ ਇਟਲੀ, ਫਰਾਂਸ, ਸਪੇਨ, ਹੋਰ ਜਿੰਨੀਆਂ ਵੀ ਆਉਂਦੀਆਂ ਹਨ, ਇਹ ਟੋਟਲ ਪੈਂਤੀ ਕੰਟਰੀਆਂ ਹੁੰਦੀਆਂ ਹਨ। ਇਹਨਾਂ ਦਾ ਸ਼ਨਗਨ ਵੀਜ਼ਾ ਲੱਗਦਾ ਹੈ। ਉਹ ਜਿਹੜਾ ਵੀਜ਼ਾ ਹੈ, ਉਹਦੇ ਨਾਲ ਆਪਾਂ ਸਾਰਾ ਯੂਰਪ ਘੁੰਮ ਸਕਦੇ ਹਾਂ, ਯੂਰਪ ਦੇ ਵੱਖ-ਵੱਖ ਦੇਸ਼ਾਂ ਦੇ ਦਰਸ਼ਨ ਕਰ ਸਕਦੇ ਹਾਂ। ਪਰ ਯੂਰਪ ਜਿਹੜਾ ਇਹ ਬਹੁਤ ਵੱਡਾ ਮਹਾਂਦੀਪ ਆ। ਯੂਰਪ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਹੈ, ਕਿਉਂਕਿ ਪੰਜਾਬੀ ਬਹੁਤ ਜ਼ਿਆਦਾ ਇਟਲੀ ਪ੍ਰਵਾਸ ਕਰਦੇ ਹਨ। ਇਟਲੀ ਵਿੱਚ ਡੇਅਰੀ ਦਾ ਬਹੁਤ ਕੰਮ ਹੈ, ਕਿਉਂਕਿ ਉੱਥੇ ਦੇ ਜਿਹੜੇ ਲੋਕ ਆ ਉਹ ਡੇਅਰੀਆਂ, ਡੇਅਰੀ ਫਾਰਮ ਦੇ ਬਹੁਤ ਸ਼ੌਕੀਨ ਨੇ। ਉੱਥੇ ਡੇਅਰੀ ਅਤੇ ਦੁੱਧ ਦੇ ਫਾਰਮਾਂ 'ਤੇ ਬਹੁਤ ਪੰਜਾਬੀ ਕੰਮ ਕਰਦੇ ਹਨ। ਉੱਥੋਂ ਦਾ ਜਿਹੜਾ ਜਲਵਾਯੂ ਆ ਉਹ ਗਰਮ ਆ, ਕਿਉਂਕਿ ਸਮੁੰਦਰੀ ਏਰੀਆ ਹੈ। ਹੋਰ ਮੇਰੇ ਨਾਲ ਰਮਨੀਤ ਸਿੰਘ ਆ, ਜੋ ਸ਼ਨਗਨ ਵੀਜ਼ੇ ਬਾਰੇ ਤੁਹਾਨੂੰ ਹੋਰ ਜਾਣਕਾਰੀ ਦੇਵੇਗਾ।
ਬਹੁਤ ਵਧੀਆ ਗੱਲ ਦੱਸੀ ਹੈ ਵੀ ਸ਼ੈਨਗਨ ਵੀਜ਼ੇ ਵੱਲ ਮੂਵ ਹੋਣਾ ਚਾਹੀਦਾ ਵਾ। ਮੈਂ ਥੋੜ੍ਹਾ ਜਿਹਾ ਗਿਆਨ 'ਚ ਹੋਰ ਵਾਧਾ ਪਾਵਾਂ ਵੀ ਜਿਹੜੇ ਸ਼ੈਨਗਨ ਵੀਜ਼ੇ, ਇਹਨਾਂ ਨੂੰ ਸ਼ੈਨਗਨ ਮਤਲਬ ਹੁੰਦਾ ਯੂਰਪ ਕੰਟਰੀਆਂ, ਜਿੱਦਾਂ ਮਤਲਬ Italy, Portugal, German, France, Mauritius, Dubai ਹੋ ਗਿਆ ਹੈ ਨਾ, ਮਲੇਸ਼ੀਆ ਹੋ ਗਿਆ। ਇੱਥੇ ਆਪਣੇ ਇੰਡੀਆ ਵਾਲੇ ਤਾਂ ਜਾਂਦੇ ਆ ਵੀ ਇੱਕ ਦੋ ਢਾਈ ਸਾਲ ਬਾਅਦ ਪੀ ਆਰ ਕਾਰਡ ਮਿਲ ਜਾਂਦਾ ਵਾ, ਨਾਲ ਇਹਦੇ ਪੀ ਆਰ ਹੋਣਾ ਬੜਾ ਸੌਖਾ ਵਾ। ਇੱਧਰ ਕੰਮ ਹੁਣ ਇਟਲੀ ਦਾ ਕੰਮ ਵੇਖੋ ਵੀ ਉੱਧਰ ਡੇਅਰੀ ਫਾਰਮ ਸੌ ਸੌ, ਡੇਢ ਸੌ ਡੇਢ ਸੌ ਕੁਆਂਟਲ ਇੱਕ ਗਾਂ ਦੁੱਧ ਦਿੰਦੀ ਹੈ ਨਾ। ਡੇਅਰੀ ਫਾਰਮ ਬੜਾ ਸੌ ਸੌ, ਦੋ ਸੌ ਸੌ, ਢਾਈ ਢਾਈ ਸੌ। ਇੱਦਾਂ ਨਿਊਜ਼ੀਲੈਂਡ ਦਾ, ਉੱਥੇ ਕੀਵੀ ਫਲ ਬਹੁਤ ਜ਼ਿਆਦਾ, ਕੀਵੀ ਫਲ ਜਾਂ ਆਪਣੇ ਵਧੀਆ ਪੰਦਰਾਂ ਵੀਹ ਪੱਚੀ ਡਾਲਰ ਇੱਕ ਘੰਟੇ ਦੇ ਬਣ ਜਾਂਦੇ ਵਧੀਆ। ਇੱਧਰ ਮੂਵ ਹੋਣਾ ਚਾਹੀਦਾ ਆਪਾਂ ਨੂੰ। ਨਿਊਜ਼ੀਲੈਂਡ ਵੇਖੋ ਆਪਸ਼ਨ ਖਾਲੀ, ਆਕਲੈਂਡ ਜਾਓ, ਇੱਧਰ ਬਹੁਤ ਜ਼ਿਆਦਾ ਕੰਮ ਆ। ਬਾਕੀ ਤੁਸੀਂ ਮਲੇਸ਼ੀਆ ਚੱਲ ਜਾਓ, ਉੱਧਰ ਆਪਣੇ ਉੱਧਰ ਫੈਕਟਰੀਆਂ ਦਾ ਬੜਾ ਕੰਮ ਆ, ਪੈਕਿੰਗ ਦਾ ਕੰਮ ਆ ਹੈ ਨਾ। ਹੁਣ ਚਾਈਨਾ 'ਚ ਵੇਖੋ, ਚਾਈਨਾ 'ਚ ਕੀ ਕੀ ਨਹੀਂ ਬਣਦਾ। ਮੋਬਾਇਲ ਉੱਥੋਂ ਬਣਦੇ, ਲੜੀਆਂ ਉੱਥੋਂ ਬਣਦੀਆਂ, ਡੈਕੋਰੇਸ਼ਨ ਦਾ ਸਮਾਨ ਉੱਥੋਂ ਆਉਂਦਾ, ਬੂਟ ਉੱਥੋਂ ਬਣ ਕੇ ਆਉਂਦੇ, ਮੋਬਾਇਲ ਉੱਥੇ ਬਣ ਕੇ ਆਉਂਦੇ। ਬਸ ਇਹ ਵੀ ਉੱਥੇ ਜਾ ਕੇ ਇੱਕ ਵਾਰੀ ਲੈਂਗੁਏਜ ਥੋੜ੍ਹੀ ਜਿਹੀ ਆਪਾਂ ਨੂੰ ਇੰਗਲਿਸ਼, ਜਿੱਦਾਂ ਦੀ ਉਹਨਾਂ ਦੀ ਲੈਂਗੁਏਜ ਜਾਂ ਫਰਾਂਸੀ ਜਾਂ ਇੱਦਾਂ ਦੀ ਲੈਂਗੁਏਜ ਥੋੜ੍ਹੀ ਸਿੱਖਣੀ ਪੈਂਦੀ ਆ ਆਪਾਂ ਨੂੰ। ਦੋ ਢਾਈ ਮਹੀਨੇ ਦਾ ਕੋਰਸ ਹੁੰਦਾ ਵਾ, ਕਿਉਂਕਿ ਉਹਦੇ ਥਰੂ ਆਪਾਂ ਨੂੰ ਥੋੜ੍ਹਾ ਵਧੀਆ ਪਾਊਂਡ ਜਾਂ ਯੂਰੋ ਵਧੀਆ ਮਿਲ ਸਕਦੇ। ਇਹ ਪ੍ਰੋਬਲਮ ਹੋ ਜਾਂਦੀ ਹੈ। ਬਾਕੀ ਇੱਧਰ ਆਪਾਂ ਨੂੰ ਹੁਣ ਨੇਪਾਲ ਚੱਲ ਜਾਓ, ਜਪਾਨ ਚੱਲ ਜਾਓ, ਭੂਟਾਨ ਚੱਲ ਜਾਓ, ਇੱਧਰ ਦੇ ਵੀਜ਼ੇ ਵੀ ਮਿਲਦੇ ਆਪਾਂ ਨੂੰ ਵਧੀਆ। ਨਾਲ ਸਭ ਤੋਂ ਵੱਡੀ ਗੱਲ ਆ ਵੀ ਥੋੜ੍ਹੇ ਪੈਸੇ 'ਚ ਆਪਣਾ ਜਿੱਥੇ ਹੁਣ ਛੇ ਸੱਤ ਲੱਖ 'ਚ ਆਪਣਾ ਦੁਬਈ ਦਾ ਬਣ ਜਾਂਦਾ ਵਿੱਚ ਆਪਣਾ ਲਾਇਸੈਂਸ ਪਾ ਕੇ। ਜੇ ਉੱਦਾਂ ਜਾਣਾ ਡੇਢ ਦੋ ਲੱਖ ਰੁਪਏ ਉੱਦਾਂ ਬੰਦਾ ਲੇਬਰ ਥਰੂ ਚੱਲ ਜਾਣ, ਪਰ ਇੱਧਰ ਦੋ ਢਾਈ ਤਿੰਨ ਦੇ ਵਿੱਚ, ਸਾਢੇ ਕੁ ਤਿੰਨ ਦੇ ਵਿੱਚ ਜਿਹੜੀ ਸ਼ੈਨਗਨ ਵੀਜ਼ੇ ਇੱਧਰ ਚੱਲ ਜਾਂਦਾ, ਮਲੇਸ਼ੀਆ ਹੋ ਗਿਆ, ਦੁਬਈ ਹੋ ਗਿਆ, ਕੰਮ ਮਿਲ ਜਾਂਦੇ ਵੀ ਜੀ। ਕੰਮ ਵੱਲੋਂ ਨਹੀਂ ਕੋਈ ਕੰਮ, ਚਲੋ ਪੰਜਾਬ 'ਚ ਕੰਮ ਹੈਗਾ ਪਰ ਵਿਹਲਣਪੁਣਾ ਜ਼ਿਆਦਾ। ਇੱਕ ਬੰਦਾ ਕਮਾਉਂਦਾ, ਛੇ ਖਾਣ ਵਾਲੇ ਆ। ਉੱਥੇ ਛੀਏ ਛੀਏ ਕਮਾਉਂਦੇ। ਉੱਧਰ ਇੱਕ ਇਹ ਬੈਸਟ ਆ ਵੀ ਜਿਹੜੀ ਹਫ਼ਤੇ ਦੀ ਤਨਖਾਹ ਮਿਲ ਜਾਂਦੀ ਆ। ਉਹ ਜੇ ਅੰਗਰੇਜ਼ ਭਲਾ ਕੀ ਕਰਦੇ, ਉਹ ਹਫ਼ਤੇ ਸ਼ਨੀਵਾਰ ਤੱਕ ਤਨਖਾਹ ਲੈਂਦੇ ਆ, ਸੌ ਤੋਂ ਛੇ, ਅਤੇ ਐਤਵਾਰ ਉਡਾ ਦਿੰਦੇ। ਉਹਨਾਂ ਨੂੰ ਪਤਾ ਵੀ ਅਗਲੇ ਛੇ ਦਿਨ ਫਿਰ ਕਮਾ ਲੈਣੀ।
ਇੱਦਾਂ ਹੀ ਆਪਣੇ ਜਿਹੜੇ ਕਰਜ਼ੇ ਚੁੱਕ ਕੇ ਜਾਂਦੇ ਆ ਜਾਂ ਪ੍ਰੋਬਲਮਾਂ ਹੁੰਦੀਆਂ, ਛੋਟੀ ਕੰਟਰੀ ਚੱਲ ਜਾਓ ਭਰਾ ਮੇਰੇ, ਵੱਡੀ ਕੰਟਰੀ ਨਾ ਜਾਓ। ਜੇ ਆਪਾਂ ਜ਼ਰੂਰੀ ਲਿਮਟਾਂ 'ਚ ਆ ਕੇ ਪੈਲੀਆਂ ਗਹਿਣੇ ਪਾ ਕੇ, ਹੈ ਨਾ, ਜਿੰਨਾ ਤੋਂ ਸੋਨਾ ਕਈ ਛਾਪਾਂ ਗਹਿਣੇ ਪਾ ਔਖੇ ਹੁੰਦੇ ਆ ਬਾਅਦ 'ਚੋਂ, ਉਹ ਥੋੜ੍ਹਾ ਟਾਈਮ ਪਾ ਕੇ ਉੱਧਰ ਵਧੀਆ ਪੈਸੇ ਬਣ ਜਾਂਦੇ, ਨਾਲ ਪੀ ਆਰ ਹੋਣੀ ਸੌਖੀ, ਨਾਲ ਕੰਮ ਬਹੁਤ ਜ਼ਿਆਦਾ। ਚਾਈਨਾ ਵੇਖੋ, ਚਾਈਨਾ ਮੁੰਡੇ ਪੜ੍ਹਾਈ ਕਰਨ ਜਾਂਦੇ, ਵੱਡੀ ਡਿਗਰੀਆਂ, ਇੰਜੀਨੀਅਰਿੰਗ ਡਿਗਰੀਆਂ, ਡਿਪਲੋਮੇ ਕਰਨ ਜਾਂਦੇ, ਨਾਲ ਬਸ ਉੱਥੋਂ ਦੀ ਥੋੜ੍ਹੀ ਲੈਂਗੁਏਜ ਆਪਾਂ ਨੂੰ ਸਿੱਖਣੀ ਪੈਂਦੀ ਆ। ਬਾਕੀ ਕੰਮ ਉੱਥੇ ਚਾਈਨਾ 'ਚ ਵੇਖੋ ਕੀ ਨਹੀਂ ਬਣਦਾ, ਖਿਡੌਣੇ ਉੱਧਰ ਦੇ ਬਣਦੇ ਹਨ, ਸਾਰਾ ਕੋਈ ਏ ਟੂ ਜ਼ੈਡ ਜੋ ਲੇਡੀਜ਼ ਜੈਂਟ ਦਾ ਸਮਾਨ ਸਾਰਾ ਚਾਈਨਾ ਦਾ। ਚਾਈਨਾ ਦੇ ਮੋਬਾਈਲ ਹੁਣ Redmi, Vivo, Oppo, M I, ਇਹਦਾ ਇੱਕੋ ਸੀ ਓ ਆ, ਇਹ ਸਾਰੀ ਚੀਨ ਦੀ ਕੰਪਨੀ ਆ। ਵੇਖੋ ਐਮ ਆਈ ਹੁਣ ਮੈਨੂੰ ਪੰਜ ਸਾਲ ਹੋ ਗਏ ਫੋਨ ਯੂਜ਼ ਕਰਦੇ ਨੂੰ, ਰੈਡਮੀ ਬਹੁਤ ਵਧੀਆ ਚੱਲ, ਨਾ ਹੈਂਗ ਹੁੰਦਾ, ਬੈਟਰੀ ਪਿਕਅਪ ਵੀ ਵਧੀਆ। ਕਿੰਨੇ ਵੇਖੋ ਉੱਧਰ ਸਾਰੇ ਕੰਮ ਹੈਗੇ, ਬਸ ਆਪਣਾ ਹਵਾ ਜਿਹੀ ਹੋ ਜਾਂਦੀ ਆ ਵੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਯੂਕੇ ਵਾਲੀ ਸਾਈਡ ਆਪਣਾ ਜ਼ਿਆਦਾ ਕਰੇਜ਼ ਹੋ ਜਾਂਦਾ, ਪਰ ਇੱਧਰ ਵੀ ਜਾਣਾ ਚਾਹੀਦਾ ਬਾਕੀ ਰਹਿਣਾ ਵੀ।
ਸੋ ਵੀਰ ਜੀ, ਬਹੁਤ ਸੋਹਣੀ ਜਾਣਕਾਰੀ ਦਿੱਤੀ ਆ ਵੀਰ ਨੇ। ਬਾਕੀ ਜਿਹੜੇ ਅਮਰੀਕਾ ਵੀ ਜਾ ਰਹੇ ਆ ਦੋ ਨੰਬਰ 'ਚ, ਇਹ ਵੀ ਬਹੁਤ ਗਲਤ ਹੈ, ਕਿਉਂਕਿ ਟਰੰਪ ਨੇ ਚੌਥਾ ਜਹਾਜ਼ ਵੀ ਭੇਜਤਾ ਵਾਪਸ, ਕਿਉਂਕਿ ਉਹ ਚਾਹੁੰਦਾ ਵੀ ਦੋ ਨੰਬਰ 'ਚ ਨਾ ਆਉਣ। ਉਹਨੇ ਬਹੁਤ ਕਰੜੀਆਂ ਸ਼ਰਤਾਂ ਰੱਖਤੀਆਂ। ਸੋ ਸਾਨੂੰ ਛੋਟੀਆਂ ਕੰਟਰੀਆਂ 'ਚ ਜਾ ਕੇ ਕੰਮ ਕਰਨਾ ਚਾਹੀਦਾ, ਜਾਂ ਤਾਂ ਫਿਰ ਸਿੰਗਾਪੁਰ ਵੀ ਬਹੁਤ ਵਧੀਆ ਕੰਟਰੀ ਹੈ, ਸਮੁੰਦਰ ਦਾ ਕੰਢਾ ਜਿੱਥੇ ਬਹੁਤ ਫੈਕਟਰੀਆਂ ਨੇ, ਬਹੁਤ ਕੁਝ ਆ ਉੱਥੇ, ਉਹ ਵੀ ਇੱਕ ਬਹੁਤ ਸੋਹਣਾ ਦੇਸ਼ ਆ। ਸੋ ਸਾਨੂੰ ਇਸ ਬਾਰੇ ਵਿਚਾਰ ਕਰਨੀ ਚਾਹੀਦੀ ਹੈ। ਵੀਰ ਹੋਰ ਕੁਝ ਦੱਸਣਾ ਚਾਹੁੰਦਾ ਹੈ ਤੇ ਦੱਸ ਸਕਦੇ ਹੋ।
ਹਾਂਜੀ, ਜਿੱਦਾਂ ਰਾਣੇ ਵੀਰ ਨੇ ਬਹੁਤ ਵਧੀਆ ਦੱਸਿਆ ਵੀ ਸਿੰਗਾਪੁਰ ਬਹੁਤ ਕੰਮ ਆ। ਸਿੰਗਾਪੁਰ ਆਪਣੇ ਜਿਹੜੇ ਪੰਜਾਬੀ ਗਏ ਆ, ਗੁਰਦੁਆਰੇ ਵੇਖੋ ਸਿੰਗਾਪੁਰ, ਯੂਕੇ ਵੇਲੇ ਸਾਊਥ ਹਾਲ ਯੂਕੇ, ਮੈਨਚੈਸਟਰ ਆ, ਲੰਡਨ ਸਾਰਾ ਯੂਕੇ ਵਿੱਚ ਸਾਰਾ ਪੰਜਾਬੀ, ਮਿੰਨੀ ਲੰਡਨ ਕਹਿੰਦੇ ਜਿਹਨੂੰ, ਮਿੰਨੀ ਯੂਕੇ ਕਹਿ ਦਿੰਦੇ ਆ। ਇਸ ਕਰਕੇ ਸਿੰਗਾਪੁਰ ਵੀ ਕੰਮ ਹੈਗਾ। ਹੁਣ ਦੁਬਈ ਵੇਖੋ, ਆਪਣੇ ਵੀਰ ਡਰਾਈਵਰੀ ਦੇ ਸਭ ਤੋਂ ਜ਼ਿਆਦਾ ਪੈਸਾ ਉੱਥੋਂ ਦਾ। ਦੋ ਸਾਲ ਦਾ ਆਪਾਂ ਡਰਾਈਵਰੀ ਦਾ ਐਕਸਪੀਰੀਅੰਸ ਲੈ ਲਈਏ, ਗਾਂਹ ਮੂਵ ਜਿੱਥੇ ਮਰਜ਼ੀ ਹੋ ਜਾਈਏ। ਇਹ ਆ ਵੀ ਉੱਥੋਂ ਜਾਣਾ ਥੋੜ੍ਹਾ ਸੌਖਾ, ਇੱਥੋਂ ਜਾਣਾ ਥੋੜ੍ਹਾ। ਕਈ ਮੇਰੇ ਵਰਗੇ ਆਂਦੇ ਵੀ ਇੱਥੋਂ ਸਿੱਧਾ ਹੀ ਅਮਰੀਕਾ ਚੱਲ ਜਾਈਏ। ਇਹ ਆ ਵੀ ਸਟੇ ਲੈ ਕੇ ਸੇਫਟੀ ਇੱਕ ਨੰਬਰ ਇਹੋ ਹੀ ਹੁੰਦਾ ਵੀ ਦੁਬਈ ਵਾਲਾ ਲਾਇਸੈਂਸ ਲੈ ਲਓ, ਉੱਥੋਂ ਗਾਂਹ ਮੂਵ ਹੋ ਜਾਓ। ਜਿਹੜੇ ਘਰੇ ਪੈਸੇ ਪਾਉਣੇ ਉਹ ਜੋੜ ਕੇ ਤੁਸੀਂ ਗਾਂਹ ਮੂਵ ਲਈ ਪੈਸੇ ਰੱਖੋ। ਇੱਦਾਂ ਵਾ ਹਰ ਵੀਰ ਜੀ ਸਟੈਪ ਬਾਏ ਸਟੈਪ ਪੌੜੀ ਚੜ੍ਹੀਦਾ, ਇੱਕੋ ਦਮ ਨਹੀਂ। ਹੁਣ ਗੱਡੀ ਚਲਾ ਲਓ, ਗੱਡੀ ਦਾ ਪਹਿਲਾ, ਦੂਜਾ, ਜੇ ਉਹ ਚੌਥਾ ਪੰਜਵਾਂ ਗੇਅਰ ਪਾਦਾ, ਉਹ ਗੱਡੀ ਸਾਰੀ ਖਰਾਬ ਹੋ ਜਾਣੀ, ਇੰਜਨ ਖਰਾਬ ਹੋ ਜਾਣਾ। ਇੱਦਾਂ ਇਹ ਚੱਕਰ ਆ ਵੀ ਸਟੈਪ ਬਾਏ ਸਟੈਪ ਸਾਰਾ ਕੁਝ ਹੋ ਜਾਂਦਾ। ਰੁਜ਼ਗਾਰ ਤਾਂ ਚਲੋ ਤੁਹਾਨੂੰ ਪਤਾ ਹੀ ਆ, ਪ੍ਰਾਈਵੇਟ ਫੈਕਟਰੀਆਂ ਹੀ ਹੁਣ ਆਪਣੇ ਜਲੰਧਰ ਲੁਧਿਆਣੇ ਰਹਿ ਗਈਆਂ, ਬਾਕੀ ਸਰਕਾਰੀ ਕੰਮ ਸਮਝ ਲਓ ਜ਼ੀਰੋ ਹੋ ਗਿਆ, ਉਹ ਸੌ ਦਸ ਪਰਸੈਂਟ ਆ। ਉਹ ਵੀ ਜਿਹੜੇ ਆਪਣੇ I P S, I S, D C, S H S, ਉਹ ਸਾਰੇ ਭਈਏ ਆ ਰਹੇ ਨਾ ਉਹ, ਕਿਉਂਕਿ ਦੋ ਦੋ ਚਾਰ ਚਾਰ ਵਜੇ ਤੱਕ ਪੜ੍ਹਦੇ ਆ। ਆਪਣੇ ਪੰਜਾਬੀ ਥੋੜ੍ਹਾ ਜਿਹਾ ਚਲੋ ਇਹ ਦੂਜੀਆਂ ਮੇਰੀਆਂ ਕੌੜੀਆਂ ਗੱਲਾਂ ਥੋੜ੍ਹੀਆਂ ਹਜਮ ਨਹੀਂ ਹੋਣੀਆਂ ਵੀ ਆਪਾਂ ਪੜ੍ਹਾਈ 'ਚ ਧਿਆਨ ਨਹੀਂ, ਦੋ ਚਾਰ ਕਿੱਲੇ ਜਿਹੜੀ ਪੈਲੀ ਆਉਂਦੀ ਆਪਣਾ ਚਲੋ ਬਾਅਦ 'ਚ ਚੱਲੀ ਜਾਂਦਾ ਦਾਲ ਫੁਲਕਾ, ਪਰ ਆਪਣਾ ਪੜ੍ਹਾਈ ਵੱਲ ਥੋੜ੍ਹਾ ਜਿਹਾ ਧਿਆਨ ਦੇਣ, ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹਾਈ ਵੱਲ ਥੋੜ੍ਹਾ।
ਇਸ ਕਰਕੇ ਅਸੀਂ ਇਹੋ ਚਾਹੁੰਦੇ ਹਾਂ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੇਖੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।